ਅਪਰਾਧਿਕ ਕਾਨੂੰਨ ਜਿਹੜੇ ਨਵੇਂ ਬਣਾਏ ਗਏ, ਸੋਧ ਕੀਤੀ ਗਈ, ਉਹ ਲਾਗੂ ਹੋ ਰਿਹਾ ਇੱਕ ਜੁਲਾਈ। ਉਹ ਦਿਨ ਅੱਜ ਆ ਗਿਆ। ਇਹ ਲਾਗੂ ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਉਸ ਵਕਤ ਵੀ ਇਹ ਕਾਨੂੰਨ ਲਾਗੂ ਨੇ। ਜੇ ਉਸ ਦੌਰਾਨ ਕੋਈ ਕ੍ਰਾਈਮ ਕਰਦਾ ਹੈ ਤਾਂ ਨਵੇਂ ਕਾਨੂੰਨਾਂ ਦੇ ਮੁਤਾਬਕ ਉਸ ਦੇ ਉੱਤੇ ਕਾਰਵਾਈ ਤੇ ਧਾਰਾ ਲੱਗਣੀ ਹੈ। ਤਾਂ ਇਹ ਕਾਨੂੰਨ ਕਹਿੰਦਾ ਕੀ ਹੈ ਤੇ ਇਸ ਦਾ ਪ੍ਰਭਾਵ ਕਿੰਨਾ ਕੁ ਪੈਣਾ ਹੈ। ਔਰ ਕੁਝ ਕੁ ਥਾਵਾਂ ਦੇ ਉੱਤੇ ਵਕੀਲ ਭਾਈਚਾਰੇ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਇਹ ਜੋ ਕੁਝ ਬਦਲਾਅ ਕੀਤਾ ਗਿਆ ਇਹ ਠੀਕ ਨਹੀਂ ਹੈ। ਔਰ ਕੁਝ ਥਾਵਾਂ ਤੋਂ ਆਵਾਜ਼ਾਂ ਆਈਆਂ ਨੇ ਕਿ ਨਹੀਂ, ਜਦੋਂ ਬਸਤੀਵਾਦੀ ਕਾਨੂੰਨ ਜਾ ਰਹੇ ਨੇ, ਉਸ ਦੀ ਜਗ੍ਹਾ ਨਵੇਂ ਕਾਨੂੰਨ ਲੈ ਰਹੇ ਨੇ, ਤਾਂ ਇੱਕ ਚੰਗਾ ਸੰਕੇਤ ਹੈ। ਦੋਵੇਂ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਚੱਲੀਆਂ ਹੋਈਆਂ। ਇਸ ਖਬਰ ਨੂੰ ਵੀ ਵਿਸਥਾਰ ਨਾਲ ਆਪਾਂ ਦੱਸੀਏ ਕਿ ਇਸ ਦੇ ਵਿੱਚ ਜੋ ਜੋ ਅਖਬਾਰਾਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਸੁਰਖੀਆਂ ਸਾਂਝੀਆਂ ਕੀਤੀਆਂ ਨੇ ਉਹ ਕੀ ਨੇ।
ਬਿਲਕੁਲ ਸੰਦੀਪ, ਜਿਹੜੀ ਅੱਜ ਦੀ ਇਹ ਖਬਰ ਹੈ ਸਾਰੀਆਂ ਅਖਬਾਰਾਂ ਦੀ ਸੁਰਖੀ ਬਣੀ ਹੋਈ, ਫਰੰਟ ਪੇਜ ਤੇ ਪਹਿਲੀ ਖਬਰ ਆ, ਕਿਉਂਕਿ ਅੰਗਰੇਜ਼ਾਂ ਦੇ ਬਣਾਏ ਹੋਏ ਕਾਨੂੰਨ ਆ ਜਿਨ੍ਹਾਂ ਦਾ ਅੱਜ ਦੀ ਐਂਡ ਹੋ ਗਿਆ, ਮਤਲਬ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਖਤਮ ਹੋ ਚੁੱਕੇ ਨੇ। ਹੁਣ ਜਿਹੜੇ ਤਿੰਨ ਨਵੇਂ ਅਪਰਾਧਿਕ ਕਾਨੂੰਨ ਹੈ ਉਹਨਾਂ ਦੇ ਤਹਿਤ ਤੇ ਹੁਣ ਨਵੀਂ ਤਰੀਕ ਤੇ ਤਰੀਕ ਪਿਆ ਕਰੂਗੀ ਨਾ, ਜਿਵੇਂ ਕਹਿੰਦੇ ਤਰੀਕ ਪੇ ਤਰੀਕ ਤਰੀਕ ਪੇ, ਜਿਹੜੀ ਸੰਨੀ ਦਿਓਲ ਦੀ ਫਿਲਮ ਉਹ ਹੁਣ ਇੱਕ ਡਾਇਲੌਗ ਲੋਕਾਂ ਨੂੰ ਯਾਦ ਹੋ ਕਿ ਨਵੇਂ ਕਾਨੂੰਨ ਆ। ਔਰ ਕਿਉਂਕਿ ਅੰਗਰੇਜ਼ਾਂ ਦੇ ਅੱਜ ਤੋਂ ਲਾਗੂ ਹੋ ਚੁੱਕੇ ਨੇ, ਇਹਦੇ 'ਚ ਹੁਣ ਸਾਰੇ ਅਪਰਾਧਿਕ ਜਿਹੜੇ ਨਵੇਂ ਕਾਨੂੰਨ ਤਹਿਤ ਹੀ ਦਰਜ ਕੀਤੇ ਜਾਣਗੇ। ਪਹਿਲੀ ਜੁਲਾਈ ਤੋਂ ਦੇਸ਼ 'ਚ I P C, C R P C ਤੇ ਭਾਰਤੀ ਸਬੂਤ ਐਕਟ ਦੀ ਥਾਂ ਤਿੰਨ ਨਵੇਂ ਕਾਨੂੰਨ ਬਣਾਏ ਗਏ ਨੇ। ਉਹਦੇ 'ਚ ਕਿਹੜਾ ਕਾਨੂੰਨ ਆ? ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਬੂਤ ਐਕਟ ਲਾਗੂ ਹੋ ਰਹੇ ਨੇ ਅੱਜ ਤੋਂ। ਤਿੰਨ ਨਵੇਂ ਅਪਰਾਧਿਕ ਕਾਨੂੰਨਾਂ 'ਚ ਛੇਤੀ ਨਿਆਂ ਯਕੀਨੀ ਬਣਾਉਣ ਲਈ ਐਫ ਆਈ ਆਰ ਤੋਂ ਲੈ ਕੇ ਫੈਸਲੇ ਤੱਕ ਨੂੰ ਸਮਾਂ ਹੱਦ ਵਿੱਚ ਬੰਨਿਆ ਗਿਆ। ਅਪਰਾਧਿਕ ਟਰਾਇਲ ਨੂੰ ਰਫ਼ਤਾਰ ਦੇਣ ਲਈ ਨਵੇਂ ਕਾਨੂੰਨਾਂ 'ਚ ਪੈਂਤੀ ਜਗ੍ਹਾ ਟਾਈਮਲਾਈਨ ਜੋੜੀ ਗਈ ਹੈ। ਸ਼ਿਕਾਇਤ ਮਿਲਣ ਤੇ ਐਫ ਆਈ ਆਰ ਦਰਜ ਕਰਨ, ਜਾਂਚ ਪੂਰੀ ਕਰਨ, ਅਦਾਲਤ ਦੇ ਨੋਟਿਸ ਲੈਣ, ਦਸਤਾਵੇਜ਼ ਦਾਖਲ ਕਰਨ ਤੇ ਟਰਾਇਲ ਪੂਰਾ ਹੋਣ ਤੋਂ ਬਾਅਦ ਫੈਸਲਾ ਸੁਣਾਉਣ ਤੱਕ ਦੀ ਜਿਹੜੀ ਸਮਾਂ ਤੈਅ ਕੀਤੀ ਗਈ ਹੈ। ਨਾਲ ਹੀ ਆਧੁਨਿਕ ਤਕਨੀਕ ਦੀ ਭਰਪੂਰ ਵਰਤੋਂ ਤੇ ਇਲੈਕਟ੍ਰੋਨਿਕ ਸਬੂਤਾਂ ਨੂੰ ਕਾਨੂੰਨ ਦਾ ਹਿੱਸਾ ਬਣਾਉਣ ਨਾਲ ਮੁਕੱਦਮਿਆਂ ਤੇ ਛੇਤੀ ਨਿਪਟਾਰੇ ਦਾ ਰਾਹ ਪੱਧਰ ਹੋਇਆ ਹੋਏਗਾ। ਸ਼ਿਕਾਇਤ, ਸੰਮਣ ਤੇ ਗਵਾਹੀ ਦੀਆਂ ਪ੍ਰਕਿਰਿਆ 'ਚ ਇਲੈਕਟ੍ਰੋਨਿਕ ਮਾਧਿਅਮ ਦੀ ਵਰਤੋਂ ਨਾਲ ਨਿਆਂ ਦੀ ਰਫ਼ਤਾਰ ਤੇਜ਼ ਹੋਵੇਗੀ। ਜੇ ਕਾਨੂੰਨ 'ਚ ਤੈਅ ਸਮਾਂ ਹੱਦ ਨੂੰ ਠੀਕ ਉਸੇ ਮਨਸ਼ਾ ਨਾਲ ਲਾਗੂ ਕੀਤਾ ਗਿਆ ਜਿਵੇਂ ਕਾਨੂੰਨ ਲਿਆਉਣ ਦਾ ਮਕਸਦ ਹੈ, ਤਾਂ ਯਕੀਨਨ ਤੌਰ ਤੇ ਨਵੇਂ ਕਾਨੂੰਨ ਨਾਲ ਮੁਕੱਦਮੇ ਛੇਤੀ ਨਜਿੱਠੇ ਜਾਣਗੇ ਤੇ ਤਰੀਕ ਤੇ ਤਰੀਕ ਪੈਣ ਵਾਲੇ ਦਿਨ ਨਹੀਂ ਰਹਿਣਗੇ। ਅਪਰਾਧਿਕ ਮੁਕੱਦਮੇ ਦੀ ਸ਼ੁਰੂਆਤ ਐਫ ਆਈ ਆਰ ਤੋਂ ਹੁੰਦੀ ਹੈ। ਨਵੇਂ ਕਾਨੂੰਨ ਵਿੱਚ ਤੈਅ ਸਮਾਂ ਹੱਦ ਵਿੱਚ ਐਫ ਆਈ ਆਰ ਦਰਜ ਕਰਨਾ, ਉਸ ਨੂੰ ਅਦਾਲਤ ਤੱਕ ਪਹੁੰਚਾਉਣਾ ਯਕੀਨੀ ਬਣਾਇਆ ਜਾਵੇਗਾ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 'ਚ ਵਿਵਸਥਾ ਹੈ ਕਿ ਸ਼ਿਕਾਇਤ ਮਿਲਣ ਤੇ ਤਿੰਨ ਦਿਨਾਂ ਦੇ ਅੰਦਰ ਐਫ ਆਈ ਆਰ ਦਰਜ ਕਰਨੀ ਪਵੇਗੀ। ਤਿੰਨ ਤੋਂ ਸੱਤ ਸਾਲ ਦੀ ਸਜ਼ਾ ਦੇ ਕੇਸ 'ਚ ਚੌਦਾਂ ਦਿਨ ਅੰਦਰ ਮੁੱਢਲੀ ਜਾਂਚ ਪੂਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਵੇਗੀ। ਚੌਵੀ ਘੰਟੇ ਦੀ ਤਲਾਸ਼ੀ ਰਿਪੋਰਟ ਤੋਂ ਬਾਅਦ ਉਸ ਨੂੰ ਅਦਾਲਤ ਸਾਹਮਣੇ ਰੱਖਿਆ ਜਾਵੇਗਾ। ਜਬਰ ਜਨਾਹ ਦੇ ਮਾਮਲੇ 'ਚ ਸੱਤ ਦਿਨਾਂ ਦੇ ਅੰਦਰ ਪੀੜਤਾ ਦੀ ਮੈਡੀਕਲ ਰਿਪੋਰਟ ਪੁਲਿਸ ਥਾਣੇ ਤੋਂ ਅਦਾਲਤ ਭੇਜੀ ਜਾਵੇਗੀ। ਹੁਣ ਤੱਕ ਲਾਗੂ ਸੀ ਆਰ ਪੀ ਸੀ ਇਸ ਦੀ ਕੋਈ ਸੀਮਾ ਹੱਦ ਤੈਅ ਨਹੀਂ ਸੀ। ਨਵਾਂ ਕਾਨੂੰਨ ਆਉਣ ਤੋਂ ਬਾਅਦ ਸਮੇਂ 'ਚ ਪਹਿਲੀ ਕਟੌਤੀ ਹੀ ਹੋਵੇਗੀ। ਨਵੇਂ ਕਾਨੂੰਨ 'ਚ ਦੋਸ਼ ਪੱਤਰ ਦੀ ਟਾਈਮਲਾਈਨ ਵੀ ਤੈਅ ਕੀਤੀ ਗਈ ਹੈ। ਦੋਸ਼ ਪੱਤਰ ਦਾਖਲ ਲਈ ਪਹਿਲਾਂ ਵਾਂਗ ਸੱਠ ਦਿਨਾਂ ਤੋਂ ਨੱਬੇ ਦਿਨਾਂ ਦਾ ਸਮਾਂ ਤਾਂ ਹੈ, ਪਰ ਨੱਬੇ ਦਿਨਾਂ ਬਾਅਦ ਜਾਂਚ ਜਾਰੀ ਰੱਖਣ ਲਈ ਅਦਾਲਤ ਤੋਂ ਮਨਜ਼ੂਰੀ ਲੈਣੀ ਪਵੇਗੀ ਤੇ ਜਾਂਚ ਨੂੰ ਇੱਕ ਸੌ ਅੱਸੀ ਦਿਨ ਤੋਂ ਜ਼ਿਆਦਾ ਲਟਕਾਇਆ ਨਹੀਂ ਜਾ ਸਕਦਾ। ਇੱਕ ਸੌ ਅੱਸੀ ਦਿਨਾਂ ਦੇ ਵਿੱਚ ਵਿੱਚ ਦੋਸ਼ ਪੱਤਰ ਦਾਖਲ ਕਰਨੇ ਪੈਣਗੇ। ਇਸ ਹਾਲਤ ਵਿੱਚ ਚਾਲੂ ਜਾਂਚ ਰਹਿਣ ਦੇ ਨਾਂ ਤੇ ਦੋਸ਼ ਪੱਤਰ ਨੂੰ ਅਣਮਿੱਥੇ ਸਮੇਂ ਲਈ ਟਾਈਮਲਾਈਨ ਤੇ ਤੈਅ ਕਰਨ ਨਾਲ ਹੀ ਅਦਾਲਤ ਲਈ ਸਮਾਂ ਹੱਦ ਵੀ ਤੈਅ ਕੀਤੀ ਗਈ ਹੈ। ਮੈਜਿਸਟ੍ਰੇਟ ਚੌਦਾਂ ਦੇ ਅੰਦਰ ਕੇਸ ਦਾ ਨੋਟਿਸ ਲੈਣਗੇ। ਕੇਸ ਜ਼ਿਆਦਾ ਤੋਂ ਜ਼ਿਆਦਾ ਇੱਕ ਸੌ ਵੀਹ ਦਿਨਾਂ 'ਚ ਟਰਾਇਲ ਤੇ ਵੀ ਜਾਵੇਗਾ। ਇਸ ਦੇ ਲਈ ਕੰਮ ਕੀਤੇ ਗਏ ਨੇ। ਪਲੀ ਬਰਨਿੰਗ ਦਾ ਵੀ ਸਮਾਂ ਤੈਅ। ਪਲੀ ਬਰਨਿੰਗ ਤੇ ਨਵਾਂ ਕਾਨੂੰਨ ਕਹਿੰਦਾ ਕਿ ਜੋ ਦੋਸ਼ ਤੈਅ ਹੋਣ ਦੇ ਤੀਹ ਦਿਨਾਂ ਅੰਦਰ ਮੁਲਜ਼ਮ ਗੁਨਾਹ ਕਬੂਲ ਕਰ ਲਵੇਗਾ ਤਾਂ ਸਜ਼ਾ ਘੱਟ ਹੋਵੇਗੀ। ਇਸ ਲਈ ਸੀ ਆਰ ਪੀ ਸੀ 'ਚ ਪਲੀ ਬਾਰਗੇਨਿੰਗ ਲਈ ਕੋਈ ਸਮਾਂ ਹੱਦ ਤੈਅ ਨਹੀਂ ਸੀ। ਨਵੇਂ ਕਾਨੂੰਨ 'ਚ ਕੇਸ ਦਸਤਾਵੇਜ਼ ਦੀ ਪ੍ਰਕਿਰਿਆ ਵੀ ਤੀਹ ਦਿਨ ਦੇ ਅੰਦਰ ਪੂਰੀ ਕਰਨ ਦੀ ਗੱਲ ਹੈ। ਫੈਸਲਾ ਸੁਣਾਉਣ ਦਾ ਸਮਾਂ ਵੀ ਹੱਦ ਤੈਅ। ਟਰਾਇਲ ਪੂਰਾ ਹੋਣ ਤੋਂ ਬਾਅਦ ਅਦਾਲਤ ਨੂੰ ਤੀਹ ਦਿਨਾਂ ਦੇ ਅੰਦਰ ਫੈਸਲਾ ਸੁਣਾਉਣਾ ਪਵੇਗਾ। ਲਿਖਤੀ ਕਾਰਨ ਦਰਜ ਤੇ ਫੈਸਲੇ ਦੀ ਮਿਆਦ ਪੰਤਾਲੀ ਦਿਨਾਂ ਤੱਕ ਹੋ ਸਕਦੀ, ਪਰ ਇਸ ਤੋਂ ਜ਼ਿਆਦਾ ਨਹੀਂ। ਹੁਣ ਕੀ ਹੈ ਨਵੇਂ ਕਾਨੂੰਨਾਂ ਦੇ ਵਿੱਚ? ਪਹਿਲੀ ਵਾਰ ਅੱਤਵਾਦ ਨੂੰ ਪਰਿਭਾਸ਼ਿਤ ਕੀਤਾ ਗਿਆ। ਰਾਜ ਧਰੋਹ ਦੀ ਥਾਂ ਦੇਸ਼ ਧਰੋਹ ਬਣਾਇਆ ਅਪਰਾਧ। ਮੌਬ ਲਿੰਚਿੰਗ ਦੇ ਮਾਮਲੇ 'ਚ ਉਮਰ ਕੈਦ ਜਾਂ ਮੌਤ ਦੀ ਸਜ਼ਾ। ਪੀੜਤ ਕਿਤੇ ਵੀ ਦਰਜ ਕਰਵਾ ਸਕਣਗੇ ਕੇਸ। ਜਾਂਚ ਦੀ ਪ੍ਰਗਤੀ ਰਿਪੋਰਟ ਵੀ ਮਿਲੇਗੀ। ਸੂਬੇ ਨੂੰ ਇੱਕ ਪਾਸੜ ਕੇਸ ਵਾਪਸ ਲੈਣ ਦਾ ਅਧਿਕਾਰ ਨਹੀਂ ਹੈ। ਪੀੜਤ ਦਾ ਪੱਖ ਸੁਣਿਆ ਜਾਵੇਗਾ। F I R, case diary, charge sheet, judgement ਸਾਰੇ ਡਿਜੀਟਲ ਹੋਣਗੇ। ਤਲਾਸ਼ੀ ਤੇ ਜ਼ਬਤੀ 'ਚ ਆਡੀਓ ਵੀਡੀਓ ਰਿਕਾਰਡਿੰਗ ਲਾਜ਼ਮੀ। ਗਵਾਹਾਂ ਲਈ ਆਡੀਓ ਵੀਡੀਓ ਰਾਹੀਂ ਬਿਆਨ ਦਰਜ ਕਰਵਾਉਣ ਦਾ ਬਦਲ। ਸੱਤ ਸਾਲ ਜਾਂ ਇਸ ਤੋਂ ਜ਼ਿਆਦਾ ਸਜ਼ਾ ਦੇ ਅਪਰਾਧ 'ਚ ਫੋਰੈਂਸਿਕ ਮਾਹਿਰ ਵੱਲੋਂ ਸਬੂਤ ਇਕੱਠੇ ਕਰਨੇ ਲਾਜ਼ਮੀ ਹੋਣਗੇ। ਛੋਟੇ-ਮੋਟੇ ਅਪਰਾਧਾਂ ਦੇ ਛੇਤੀ ਨਿਪਟਾਰੇ ਲਈ ਸਮਰੀ ਟਰਾਇਲ ਦੀ ਤਜਵੀਜ਼। ਪਹਿਲੀ ਵਾਰ ਦੇ ਅਪਰਾਧੀ ਟਰਾਇਲ ਦੌਰਾਨ ਇੱਕ ਤਿਹਾਈ ਸਜ਼ਾ ਪੂਰੀ ਹੋਣ ਤੇ ਜ਼ਮਾਨਤ ਮਿਲੇਗੀ। ਭਗੌੜੇ ਅਪਰਾਧੀਆਂ ਦੀ ਜਾਇਦਾਦ ਜ਼ਬਤ ਹੋਵੇਗੀ। ਭਗੌੜੇ ਅਪਰਾਧੀਆਂ ਦੀ ਗੈਰ ਹਾਜ਼ਰੀ 'ਚ ਵੀ ਮੁਕੱਦਮਾ ਚੱਲੇਗਾ। ਇਹ ਕਾਨੂੰਨ ਜੋ ਅੱਜ ਤੋਂ ਦੇਸ਼ ਭਰ ਦੇ ਵਿੱਚ ਲਾਗੂ ਹੋ ਜਾਣਗੇ। ਬਹੁਤੇ ਸਟੇਟਾਂ ਨੇ ਲਾਗੂ ਤਿਆਰ ਕਰ ਲਈ। ਉਹਨਾਂ ਨੇ ਆਪਣੇ ਜਿਹੜੇ ਮੁਲਾਜ਼ਮ ਨੇ, ਕਿਉਂਕਿ ਧਾਰਾ ਜਿਵੇਂ ਤਿੰਨ ਸੌ ਦੋ, ਉਹ ਇੱਕ ਸੌ ਇੱਕ, ਇਦਾਂ ਦੇ ਕਾਫੀ ਕੁਝ ਬਦਲ ਗਿਆ, ਜਿਹਦੇ ਚੱਲਦੇ ਕਈ ਮੁਲਾਜ਼ਮਾਂ ਦੀ ਜਿਹੜੀ ਟ੍ਰੇਨਿੰਗ ਉਹ ਦਵਾਈ ਗਈ ਸੀ। ਹਾਲਾਂਕਿ ਕਈ ਸਟੇਟਾਂ 'ਚ ਇਸ ਦਾ ਵਿਰੋਧ ਵੀ ਸੰਦੀਪ ਹੋ ਰਿਹਾ।
ਜੀ ਬਿਲਕੁਲ, ਇਸ ਕਾਨੂੰਨਾਂ ਦੇ ਨਾਲ ਜਿਵੇਂ ਵਿਸਥਾਰ ਦੇ ਨਾਲ ਰਿਪੋਰਟਾਂ ਛਪੀਆਂ ਨੇ, ਉਹ ਵੀ ਅਸੀਂ ਗੱਲ ਕੀਤੀ ਹੈ ਕਿ ਕਿਹੜਾ ਕਾਨੂੰਨ ਕਿਵੇਂ ਕੰਮ ਕਰੇਗਾ ਔਰ ਕਿਹੜੀ ਧਾਰਾ ਬਦਲੀ ਜਾਣੀ ਹੈ। ਵਿਸਥਾਰ ਨਾਲ ਜਿਵੇਂ ਜਿਵੇਂ ਅੱਗੇ ਗੱਲਾਂ ਨਿਕਲਣਗੀਆਂ ਜਾਂ ਲਾਗੂ ਹੋਣਗੀਆਂ, ਉਹ ਹੋਰ ਸਥਿਤੀ ਜਿਹੜੀ ਸਪਸ਼ਟ ਹੁੰਦੀ ਜਾਵੇਗੀ।